ਇਹ ਮਾਸੀ ਦੀ ਪੋਤਰੀ ਮੇਰੀ।
ਗੋਲੀ ਕਿਵੇਂ ਵੱਜੀ, ਪਤਾ ਲੱਗਿਆ?
ਗੋਲੀ ਦਾ ਕੋਈ ਕੋਈ ਬੰਦਾ ਆਇਆ ਤੇ ਕੋਈ ਠੋਕ ਕੇ ਚਲੇ ਗਿਆ, ਇੰਨਾ ਪੁੱਛੇ। ਸਾਡਾ ਘਰ ਦੂਰ ਹੈ। ਸਾਨੂੰ ਇਹ ਜਦੋਂ ਪਤਾ ਲੱਗਾ ਤੇ ਉਦੋਂ ਅਸੀਂ ਆਏ ਨਹੀਂ ਉੱਥੇ। ਅਸੀਂ ਆਖਿਆ ਜਿੰਨਾ ਚਿਰ ਪੁਲਿਸ ਨਹੀਂ ਆਉਂਦੀ, ਫਿਰ ਨੰਬਰਦਾਰ ਨੂੰ ਕਹਿ ਕੇ ਥਾਣੇ ਫੋਨ ਲਵਾਇਆ, ਪੁਲਿਸ ਗਈ ਆ, ਫਿਰ ਅਸੀਂ ਗਾਂਹ ਗਏ ਹਾਂ, ਨਹੀਂ ਤਾਂ ਅਸੀਂ ਨਹੀਂ ਗਏ।
ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਜੀ?
ਆਸਲ ਪਿੰਡ ਹੈ।
ਕੀ ਨਾਮ ਕੀ ਇਹਨਾਂ ਦਾ ਜਿਹਨਾਂ ਦੇ ਲੱਗੀ ਗੋਲੀ?
ਅਮਨਦੀਪ।
ਕੋਈ ਪਤਾ ਲੱਗਿਆ ਹੈ ਕਿਉਂ ਗੋਲੀ ਕਿਉਂ ਮਾਰੀ ਗਈ ਇਸ ਲੜਕੀ ਨੂੰ? ਲੜਕੀ ਦੀ ਕਿਸੇ
ਇਹ ਗੱਲ ਦਾ ਕੋਈ ਨਹੀਂ ਪਤਾ ਲੱਗਾ ਵੀ ਕਿਸ ਕਰਕੇ ਮਾਰ ਗਿਆ ਕੋਈ ਜਾਂ ਕਿਸ ਕਰਕੇ ਨਹੀਂ।
ਗੋਲੀ ਕਿੱਥੇ ਕਿੱਥੇ ਵੱਜੀ ਹੈ?
ਇੱਕ ਤਾਂ ਇੱਥੇ ਆ ਤੇ ਇੱਕ ਇੱਥੇ ਲੱਤ ਸੀ।
ਸਾਡੇ ਕੋਲ ਸਾਢੇ ਬਾਰਾਂ ਵਜੇ, ਪੌਣੇ ਇੱਕ ਵਜੇ ਦੇ ਕਰੀਬ ਸਾਡੇ ਕੋਲ ਪੇਸ਼ੈਂਟ ਆਇਆ। ਗਨ ਸ਼ਾਟ ਸੀਗੀ ਇਹਨਾਂ ਦੇ। ਦੋ ਜਗ੍ਹਾ ਤੇ ਇਹਨਾਂ ਦੀ ਜਿਹੜੀ ਇੰਜਰੀ ਹੈ, ਇੱਕ ਪੇਟ ਤੇ ਇੰਜਰੀ ਹੈ, ਇੱਕ ਲੈਗ ਤੇ ਹੈ, ਬਟ ਫਿਲਹਾਲ ਸਟੇਬਲ ਹੈ ਪੇਸ਼ੈਂਟ, ਇੱਕ ਵਾਰੀ ਠੀਕ ਹੈ। ਇਹਨਾਂ ਦੇ ਸਾਰੇ ਇਨਵੈਸਟੀਗੇਸ਼ਨਸ ਹੋ ਗਏ ਨੇ, ਅਲਟਰਾਸਾਊਂਡ, ਸੀਟੀ ਸਕੈਨ ਹੋ ਗਏ ਨੇ, ਰਿਪੋਰਟ ਅਜੇ ਪੈਂਡਿੰਗ ਉਹਨਾਂ ਦੀ। ਬਾਕੀ ਫਿਲਹਾਲ ਇਸ ਵੇਲੇ ਤੱਕ, ਅਜੇ ਤੱਕ ਪੇਸ਼ੈਂਟ ਠੀਕ ਹੈ, ਸਟੇਬਲ ਹੈ।
ਕੀ ਨਾਮ ਹੈ, ਕਿੱਥੋਂ ਦੇ?
ਅਮਨਦੀਪ ਕੌਰ ਹੈ, ਪਿੰਡ ਆਸਲ ਦੇ ਹੈ।
ਤੇ ਕੋਈ ਕਾਰਨ ਪਤਾ ਲੱਗਿਆ ਗੋਲੀ?
ਆ ਹਜੇ ਨਹੀਂ, ਹਜੇ, ਹਾਂਜੀ, ਹਜੇ ਇਹਦੇ ਹਾਂਜੀ ਹਾਂ, ਦੋ ਜਗ੍ਹਾ ਤੇ ਹੈ।
ਗਨਸ਼ਾਟ ਦੋ ਹੋਏ ਨੇ? ਕਿਹੜੀ ਕਿਹੜੀ ਜਗ੍ਹਾ?
ਇੱਕ ਪੇਟ ਤੇ ਹੈ, ਇੱਕ ਲੈਗ ਤੇ ਹੈ।
ਹੁਣ ਸਟੇਬਲ ਹੈ?
ਹਾਂਜੀ, ਫਿਲਹਾਲ ਸਟੇਬਲ ਹੈ ਜੀ, ਹੀਮੋਡਾਇਨਾਮਿਕਲੀ ਠੀਕ ਹੈ ਪੇਸ਼ੈਂਟ, ਬਲੱਡ ਪ੍ਰੈਸ਼ਰ, ਪਲਸ ਵਗੈਰਾ ਸਭ ਕੁਝ ਠੀਕ ਚੱਲ ਰਿਹਾ ਹੈ।
ਪਰਿਵਾਰ ਨੇ ਕੀ ਦੱਸਿਆ ਆਂਦੇ ਜਦੋਂ?
ਆ ਬਸ ਉਹਨਾਂ ਨੇ ਤਾਂ ਗਨ ਸ਼ਾਟ ਹੀ ਕਿਹਾ ਸਾਨੂੰ, ਬਾਕੀ ਅਜੇ ਪੁਲਿਸ ਸਾਨੂੰ ਹਾਂਜੀ ਹਾਂਜੀ, ਸਾਡੇ ਵੱਲੋਂ ਇਨਫੋਰਮਡ ਹੈ।
ਸਰ, ਤੁਹਾਡੇ ਵੱਲੋਂ ਪੁਲਿਸ ਨੂੰ ਇਨਫੋਰਮ ਕਰ
ਇਹ ਕੱਲ ਰਾਤ ਕਰੀਬ ਬਾਰਾਂ ਕੁ ਵਜੇ ਸਾਨੂੰ ਇਤਲਾਹ ਮਿਲੀ ਸੀ, ਜੋ ਐਸਐਚਓ ਸਦਰ ਫਿਰੋਜ਼ਪੁਰ ਤੇ ਮੈਂ ਮੌਕਾ ਤੇ ਗਿਆ ਸੀ। ਸਦਰ ਥਾਣੇ ਦੇ ਵਿੱਚ ਪਿੰਡ ਆਸਲ ਹੈ, ਉੱਥੇ ਇੱਕ ਅਮਨਦੀਪ ਕੌਰ ਉਰਫ ਮੰਨੂ ਬਾਬਾ, ਜਿਹੜੀ ਕਿ ਕਿਸੇ ਗੱਦੀ ਤੇ ਬੈਠੀ ਹੋਈ ਹੈ ਔਰ ਮੰਨੂ ਬਾਬਾ ਦੇ ਨਾਂ ਨਾਲ ਉਹ ਜਾਣੀ ਜਾਂਦੀ ਹੈ, ਉਹ ਘਰ ਦੇ ਵਿੱਚ ਇਕੱਲੀ ਸੀ ਤਾਂ ਦੋ ਫਾਇਰ ਕਿਸੇ ਨੇ ਆ ਕੇ ਕੀਤੇ ਤੇ ਇਮੀਡੀਏਟਲੀ ਉਹਨੂੰ ਹਸਪੀਟਲ ਸ਼ਿਫਟ ਕਰਾਇਆ। ਹਜੇ ਉਹ ਸਟੇਟਮੈਂਟ ਦੇਣ ਦੇ ਅਨਫਿਟ ਹੈ। ਜਿਵੇਂ ਵੀ ਉਹ ਦੱਸਦੀ ਹੈ, ਉਸ ਹਿਸਾਬ ਨਾਲ ਅਸੀਂ ਇਮੀਡੀਏਟਲੀ ਕਾਨੂੰਨਾਂ ਦੇ ਨਾਲ ਕਾਰਵਾਈ ਕਰਾਂਗੇ।
ਵਜ੍ਹਾ ਰੰਜਿਸ਼ ਦਾ ਕੋਈ ਪਤਾ ਲੱਗਿਆ?
ਵਜ੍ਹਾ ਰੰਜਿਸ਼ ਇਹਦੇ ਕੁਝ ਪਹਿਲਾਂ ਵੀ ਇਹਦੇ ਵੱਲੋਂ ਇਹਦੇ ਤੇ ਵੀ ਪਰਚੇ ਦਰਜ ਹੈ, ਬਟ ਜਿੰਨਾ ਚਿਰ ਉਹ ਆਪ ਕੁਝ ਦੱਸਦੀ ਨਹੀਂ ਹੈ। ਡਾਕਟਰਸ ਨਾਲ ਗੱਲ ਹੋਈ ਹੈ, ਉਹ ਕਹਿੰਦੇ ਹੁਣੀ ਥੋੜੀ ਦੇਰ ਤੱਕ ਇਹ ਹੋਸ਼ ਵਿੱਚ ਆ ਜਾਊਗੀ, otherwise she is out of danger, ਤੇ ਜਿਵੇਂ ਵੀ ਉਹ ਦੱਸਦੀ ਹੈ ਤਾਂ ਫਿਰ ਅਸੀਂ
ਕੋਈ ਸਰ, ਕੈਮਰੇ ਵੀ ਵਗੈਰਾ, ਫੁਟੇਜ ਵਗੈਰਾ?
ਉਹ ਅਸੀਂ ਚੱਲ ਰਹੀ ਹੈ ਜੀ, ਉਹ ਸਾਡੀ ਤਫਤੀਸ਼ ਚੱਲ ਰਹੀ ਹੈ।